ਅਬਦੁਲ ਕਰੀਮ ਮੁਸਲਮਾਨ ਹੋਇਆ, ਬੜਾ ਗਰੀਬ ਸੀ, ਅੱਤ ਦਾ ਗਰੀਬ। ਜ਼ਿੰਦਗੀ ਵਿੱਚ ਇੰਨੀ ਗਰੀਬੀ ਨੇ ਸਤਾਇਆ, ਘਰ-ਬਾਰ ਵੀ ਨਹੀਂ ਹੈ, ਕੁਛ ਨਹੀਂ ਹੈ ਪਿਆਰੇ। ਭਟਕਦਾ ਫਿਰਦਾ ਦਰ ਦਰ ਤੇ, ਕਿਤੇ ਕਿਤੇ ਜਾਂਦਾ, ਕਿਤੇ ਕਿਤੇ ਜਾਂਦਾ। ਇੱਕ ਵਾਰੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਆਇਆ ਅਬਦੁਲ ਕਰੀਮ। ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਬੇਨਤੀ ਕੀਤੀ, ਮਹਾਰਾਜ ਗਰੀਬੀ ਬੜੀ ਆ, ਬੜੀ ਸਤਾ ਰਹੀ ਆ, ਪਰ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਮਹਾਰਾਜ, ਮੇਰੀ ਅਰਦਾਸ ਹੈ, ਇੱਕ ਅਰਜ਼ੋਈ ਆ ਗਰੀਬ ਦੀ, ਮੇਰੇ ਤੇ ਐਸੀ ਰਹਿਮਤ ਕਰ ਦਿਓ ਮਹਾਰਾਜ, ਮੈਂ ਕਿਸੇ ਦੇ ਅੱਗੇ ਹੱਥ ਨਾ ਅੱਡਾਂ, ਮੈਨੂੰ ਮੰਗਤਾ ਨਾ ਬਣਾਇਓ ਮਹਾਰਾਜ, ਮੇਰੇ ਤੇ ਰਹਿਮਤ ਕਰ ਦਿਓ। ਕਿਸੇ ਗੁਰੂ ਘਰ ਦੇ ਵਿੱਚ ਕਹਿੰਦੇ ਉਹਨੇ ਕੁਝ ਕੁ ਦਿਨਾਂ ਵਾਸਤੇ, 4-5 ਕੁ ਦਿਨਾਂ ਵਾਸਤੇ ਕਹਿੰਦੇ ਜਗ੍ਹਾ ਲਈ, ਕਮਰਾ ਲਿਆ ਰਹਿਣ ਵਾਸਤੇ, ਤੇ ਨਾਲ ਪਤਨੀ ਆ, ਪਤੀ ਤੇ ਪਤਨੀ ਦੋਨੇ ਨੇ, ਹੈ ਮੁਸਲਮਾਨ, ਪਰ ਪਿਆਰ ਵੇਖੋ ਕਿੰਨਾ ਗਾ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ। ਅਰਦਾਸ ਕੀਤੀ, ਹੇ ਖੁਦਾ, ਹੇ ਅੱਲਾ, ਮੇਰੀ ਅਰਜ਼ੋਈ ਇੱਕ ਬੇਨਤੀ ਆ ਤੇਰੇ ਚਰਨਾਂ ਦੇ ਵਿੱਚ, ਮੈਂ ਕਿਸੇ ਦੇ ਅੱਗੇ ਪੱਲਾ ਨਾ ਅੱਡਾਂ। ਕਹਿੰਦੇ ਰੋਜ਼ ਗੁਰੂ ਕੇ ਦਰਬਾਰ ਵਿੱਚ ਬਹਿੰਦਾ ਗਾ, ਬਾਣੀ ਸੁਣਦਾ ਗਾ, ਮਾੜੀ ਮੋਟੀ ਸੇਵਾ ਕਰ ਲੈਂਦਾ ਗਾ ਤੇ ਪ੍ਰਸਾਦੇ ਛਕ ਲੈਂਦਾ। ਗਰੀਬੀ ਬੜਾ ਸਤਾ ਰਹੀ ਹੈ। ਸੋਚਦਾ ਮਨ, 4 ਦਿਨ ਤਾਂ ਲੰਘ ਜਾਣੇ ਨੇ ਤੇ ਬਾਅਦ ਵਿੱਚ ਕਮਰਾ ਕਿੱਥੇ ਮਿਲੇਗਾ, ਕਿੱਥੇ ਰਵਾਂਗੇ, ਸੋਚੀ ਜਾਂਦਾ ਮਨ ਵਿੱਚ। ਇਹ 4 ਦਿਨਾਂ ਲਈ ਕਮਰਾ ਮਿਲਿਆਗਾ, 4 ਦਿਨ ਲੰਘ ਜਾਣੇ ਨੇ ਤੇ ਫਿਰ ਕਿੱਥੇ ਜਾਵਾਂਗਾ, ਕਿਉਂਕਿ ਰੋਜ਼ ਤਾਂ ਗੁਰੂ ਘਰ ਦੇ ਵਿੱਚ ਵੀ ਰਹਿਣਾ ਔਖਾ ਗਾ, ਰਹਿਣ ਨਹੀਂ ਦਿੰਦੇ। 4 ਦਿਨ ਰਹਿ ਜਾਏਗਾ, 5 ਦਿਨ ਰਹਿ ਜਾਏਗਾ, ਉਹ ਤੋਂ ਬਾਅਦ ਕੌਣ ਰੱਖਦਾ ਗਾ। ਸੋਚੀ ਜਾਂਦਾ ਤੇ ਨਾਲੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਦਾ, ਮਹਾਰਾਜ ਕਿਰਪਾ ਕਰਦੇ ਹੋ।
ਕਹਿੰਦੇ ਉੱਥੇ ਇੱਕ ਮਹਾਂਪੁਰਸ਼ ਆਏ, 1817 ਦੀ ਗੱਲ ਆ, 1817 ਦੀ ਇਹ ਕਰੀਬ ਦੀ ਗੱਲ ਆ ਪਿਆਰਿਓ। ਭਾਈ ਸੰਗਤ ਸਿੰਘ ਜੀ ਇਹ ਮਹਾਂਪੁਰਸ਼ ਸੀ, ਇਹ ਆਏ, ਕਹਿੰਦੇ ਇਹਨਾਂ ਨੇ ਦੀਵਾਨ ਲਾਇਆ, ਗੁਰਬਾਣੀ ਦੀ ਵਿਆਖਿਆ ਕਰ ਰਹੇ ਨੇ, ਕੀਰਤਨ ਹੋ ਰਿਹਾ। ਇਹ ਮਹਾਂਪੁਰਸ਼ਾਂ ਨੇ ਵੇਖਿਆ ਉਹਦੇ ਵੱਲ ਵੀ ਕੀ ਗੱਲ, ਕੀ ਚਾਹੀਦਾ, ਦੁਖੀ ਕਿਉਂ ਲੱਗਦਾ ਗਾ, ਸ਼ਾਇਦ ਭਟਕਿਆ ਲੱਗਦਾ ਕਿਤੋਂ। ਇਹਨੇ ਕਹਿੰਦੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਂਪੁਰਸ਼ੋ ਕਿਰਪਾ ਕਰੋ, ਕੋਈ ਐਸੀ ਕਲਾਮ ਦਿਓ, ਕੋਈ ਐਸਾ ਕਲਾਮ ਦੇ ਕੇ ਜਾਓ ਮੈਨੂੰ ਜਿਹਦੇ ਨਾਲ ਮੈਨੂੰ ਸਕੂਨ ਮਿਲ ਸਕੇ। ਮੇਰਾ ਘਰ ਨਹੀਂ, ਮੈਨੂੰ ਗਰੀਬੀ ਸਤਾ ਰਹੀ ਆ, ਬੜਾ ਸਤਾ ਰਹੀ ਹੈਗੀ। ਕਹਿੰਦੇ ਮਹਾਂਪੁਰਸ਼ਾਂ ਨੇ ਫਿਰ ਉਹਨੂੰ ਇੱਕ ਕਲਾਮ ਦਿੱਤਾ। ਕਾਹਦੀ ਕਲਾਮ? ਗੁਰਬਾਣੀ ਦਾ ਸ਼ਬਦ ਵੀ ਇਹਦਾ ਜਾਪ ਕਰਿਆ ਕਰ, ਗੁਰਬਾਣੀ ਪੜ੍ਹਿਆ ਕਰ ਤੂੰ। ਆ ਸੁਖਮਨੀ ਸਾਹਿਬ ਦੇ ਵਿੱਚ ਪੰਕਤੀ ਦਿੱਤੀ, ਪ੍ਰਭ ਕੈ ਸਿਮਰਨ। ਗੁਰਬਾਣੀ ਦੀ ਪੰਕਤੀ ਪੜ੍ਹੇਗਾ, ਜਿਉਂ-ਜਿਉਂ ਬਾਣੀ ਪੜ੍ਹੇਗਾ ਤੈਨੂੰ ਸਕੂਨ ਮਿਲੇਗਾ, ਤੈਨੂੰ ਆਨੰਦ ਮਿਲੇਗਾ ਤੇ ਕਿਤੇ ਗੁਰੂ ਕਿਰਪਾ ਕਰੇਗਾ, ਰਹਿਮਤ ਕਰੇਗਾ। ਬਸ ਪੰਕਤੀ ਦੇ ਗਏ ਇੱਕ, ਉਹਨੂੰ ਪੜ੍ਹਨੀ ਸ਼ੁਰੂ ਕਰ ਦਿੱਤੀ। ਰੋਜ਼ ਪੜ੍ਹਦਾ ਗਾ, ਸੁਬਹ ਸ਼ਾਮ ਪੜ੍ਹੀ ਜਾਂਦਾ ਗਾ। 2 ਦਿਨ ਲੰਘੇ, ਤੀਸਰਾ ਦਿਨ ਆ ਗਿਆ, ਥੋੜ੍ਹੇ ਥੋੜ੍ਹੇ ਬੁੱਲ ਫਰਕਦੇ ਨੇ। ਤੀਸਰਾ ਦਿਨ ਜਦੋਂ ਆਇਆ, ਕਹਿੰਦੇ ਮਨ ਵਿੱਚ ਸੋਚਦਾ, ਮਨਾ ਦਿਨ ਇੱਕ ਰਹਿ ਗਿਆ, 4 ਦਿਨਾਂ ਦਾ ਇਹ ਕਮਰਾ ਲੈਤਾ ਸੀ ਤੇ ਦਿਨ ਪੂਰੇ ਹੋ ਜਾਣੇ, ਕਿੱਥੇ ਜਾਵਾਂਗਾ? ਸੋਚਾਂ ਵਿੱਚ ਪੈ ਰਿਹਾ ਤੇ ਨਾਲੇ ਦਰਬਾਰ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਹ ਸ਼ਬਦ ਪੜ੍ਹੀ ਜਾ ਰਿਹਾ ਹੈਗਾ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸੰਦਾ। ਪੜ੍ਹਦਾ ਪੜ੍ਹਦਾ ਸੋਚੀ ਜਾਂਦਾ। ਜਦੋਂ ਚੌਥਾ ਦਿਨ ਚੜ੍ਹਿਆ, ਕਹਿੰਦੇ ਤੀਸਰੀ ਰਾਤ ਲੰਘੀ, ਚੌਥਾ ਦਿਨ ਅੰਮ੍ਰਿਤ ਵੇਲਾ ਹੋਇਆ, ਦਰਬਾਰ ਵਿੱਚ ਬੈਠਾ ਗਾ। ਵੇਖੋ ਜ਼ਿੰਦਗੀ ਪਿਆਰੋ ਬਦਲਦੀ ਕਿਵੇਂ ਆ, ਕਿੱਥੋਂ ਬਦਲੇਗੀ? ਸੰਗਤ ਵਿੱਚੋਂ ਬਦਲੇਗੀ। ਜੇ ਇਕੱਲੇ ਰਵਾਂਗੇ ਕੋਈ ਬਾਂਹ ਨਹੀਂ ਫੜਦਾ, ਪਰ ਸੰਗਤ ਵਿੱਚ ਬੈਠਾਂਗੇ, ਆ ਕੇ ਗੁਰੂ ਦੀ ਗੋਦ ਵਿੱਚ ਬੈਠਾਂਗੇ, ਇੱਥੇ ਬਾਂਹ ਫੜਦੇ ਨੇ।
ਚੌਥਾ ਦਿਨ ਹੋਇਆ, ਕਹਿੰਦੇ ਅੰਮ੍ਰਿਤ ਵੇਲਾ, ਕਹਿੰਦੇ ਇਹ ਪੰਕਤੀ ਗੁਰਬਾਣੀ ਦੀ ਪੜ੍ਹੀ ਜਾ ਰਿਹਾ, ਪੜ੍ਹਦਾ ਪੜ੍ਹਦਾ ਬੈਠਾ ਗਾ। ਕਹਿੰਦੇ ਇੱਕ ਫੌਜੀ ਰਿਟਾਇਰ ਸੀ, ਕਹਿੰਦੇ ਸੂਬੇਦਾਰ, ਉਹ ਰੋਜ਼ ਆਉਂਦਾ ਸੀ ਗੁਰੂ ਘਰ। ਉਹਦੇ ਕੋਲੇ ਜ਼ਮੀਨ ਬੜੀ ਸੀ, ਬੜਾ ਅਮੀਰ ਬੰਦਾ ਸੀ, ਬੜੇ ਨੌਕਰ ਚਾਕਰ ਉਸ ਦੇ ਰੱਖੇ ਹੋਏ ਸੀ, ਪਰ ਬਾਣੀ ਪੜ੍ਹਨ ਵਾਲਾ ਸੀ। ਉਹਨੇ ਕਹਿੰਦੇ ਇਹਦੇ ਵੱਲ ਜਦੋਂ ਵੇਖਿਆ ਵੀ ਭਟਕਿਆ ਲੱਗਦਾ ਗਾ, ਦੁਖੀ ਲੱਗਦਾ ਕੋਈ, ਕੋਲੇ ਗਿਆ। ਕਹਿੰਦੇ ਤੈਨੂੰ ਮੈਂ ਕਈ ਦਿਨਾਂ ਦਾ ਵੇਖੀ ਜਾ ਰਿਹਾ, ਤੂੰ ਭਟਕਦਾ ਲੱਗਿਆ ਮੈਨੂੰ, ਕੀ ਗੱਲ? ਇਹਨੇ ਸਾਰੀ ਗੱਲ ਦੱਸੀ। ਕਹਿੰਦਾ ਜੀ ਮੇਰੇ ਘਰ-ਬਾਰ ਕੋਈ ਨਹੀਂ, ਜ਼ਮੀਨ ਪੈਸਾ ਕੋਈ ਨਹੀਂ, ਗਰੀਬੀ ਆ, ਸਤਾ ਰਹੀ ਆ, ਪਤੀ ਤੇ ਪਤਨੀ ਆ ਗੁਰੂ ਘਰ ਦੇ ਵਿੱਚ ਰਹਿੰਦੇ ਆ, ਕਈ ਦਿਨ ਹੋ ਗਏ, 4 ਦਿਨਾਂ ਵਾਸਤੇ ਕਿਰਾਏ ਤੇ ਕਮਰਾ ਲੈਤਾ ਸੀ, ਅੱਜ ਟਾਈਮ ਪੂਰਾ ਹੋ ਚੁੱਕਿਆ ਗਾ, ਪੈਸੇ ਹੈ ਨਹੀਂ ਕੋਲੇ, ਇਹ ਤੋਂ ਬਾਅਦ ਕੌਣ ਰੱਖੇਗਾ? ਉਸ ਫੌਜੀ ਨੂੰ ਕਹਿੰਦੇ ਦਇਆ ਆ ਗਈ, ਉਹ ਕਹਿੰਦਾ ਮੇਰੇ ਕੋਲੇ ਚੱਲ, ਬੜੇ ਨੌਕਰ ਰੱਖੇ ਨੇ, ਬੜੇ ਕਾਮੇ ਨੇ, ਕੰਮ ਕਰਦੇ ਨੇ, ਤੂੰ ਮੇਰੇ ਘਰ ਦੇ ਵਿੱਚ ਚੱਲ ਤੇ ਮੈਂ ਤੈਨੂੰ ਘਰ ਵੀ ਦੇਵਾਂਗਾ, ਮਕਾਨ ਵੀ ਦੇਵਾਂਗਾ, ਤੈਨੂੰ ਮਜ਼ਦੂਰੀ ਵੀ ਦੇਵਾਂਗਾ, 60 ਰੁਪਏ ਦਿਆ ਕਰਾਂਗਾ। ਉਸ ਸਮੇਂ ਦੇ ਵਿੱਚ 60 ਰੁਪਏ, ਮੇਰੇ ਨਾਲ ਚੱਲ। ਸੱਚ ਜਾਣਿਓ, ਉਹ ਰਿਟਾਇਰ ਫੌਜੀ ਦੇ ਨਾਲ ਘਰ ਗਿਆ। ਜਦੋਂ ਕਹਿੰਦੇ ਉਹਨੂੰ ਕਮਰਾ ਵੀ ਦਿੱਤਾ, ਰੋਜ਼ ਰੋਟੀ ਪਾਣੀ ਮਿਲਦੀ ਆ। ਹੁਣ ਖੇਤ ਰਹਿੰਦਾ ਗਾ, ਮਜ਼ਦੂਰੀ ਕਰਦਾ, ਕੰਮ ਕਰਦਾ, ਤੇ ਨਾਲੇ ਕਹਿੰਦੇ ਕੰਮ ਕਰਦਾ ਗਾ। ਕੰਮ ਕਰਦਾ ਕਰਦਾ ਨਾਲ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ, ਕਲਾਮ ਗੁਰੂ ਅਰਜਨ ਪਾਤਸ਼ਾਹ ਦੀ ਬਾਣੀ ਪੜ੍ਹੀ ਜਾ ਰਿਹਾ। ਹੁਣ ਪਿਆਰਿਓ, ਜਿੱਥੇ ਬਾਣੀ ਚੱਲਦੀ ਹੋਵੇ ਉੱਥੇ ਕਾਹਦੇ ਘਾਟੇ ਹੁੰਦੇ ਨੇ? ਗੱਜ ਕੇ ਆਖੋ ਸਤਨਾਮ। ਜਿੱਥੇ ਬਾਣੀ ਦੇ ਪ੍ਰਵਾਹ ਚੱਲਦੇ ਹੋਣ ਉੱਥੇ ਕਾਹਦੀ ਕਮੀ ਹੁੰਦੀ ਆ? ਉੱਥੇ ਕਾਹਦੀ ਕਮੀ ਆ? ਪੜ੍ਹਦੇ ਗਏ, ਰੋਜ਼ ਕੰਮ ਵੀ ਕਰਦਾ। ਹੁਣ ਜਿਹੜੀ ਪੈਲੀ ਦੇ ਵਿੱਚ ਕਹਿੰਦੇ ਉਹਨੇ ਬੀਜ ਬੀਜਦਾ ਗਾ, ਕਣਕ ਬੀਜੀ। ਜਦੋਂ ਫੌਜੀ ਨੇ ਕਹਿੰਦੇ ਉਹ ਕਣਕ ਵੱਢੀ, ਬੜਾ ਫਲ ਮਿਲਿਆ ਕਹਿੰਦੇ ਦੁੱਗਣਾ। ਉਹ ਬੜਾ ਖੁਸ਼ ਹੋਇਆ ਇਹਦੇ ਉੱਤੇ।
ਬੜਾ ਖੁਸ਼ ਹੋਇਆ। ਕਹਿੰਦੇ ਹੌਲੀ ਹੌਲੀ ਇਹਦੀ ਤਨਖਾਹ ਵਧਾਤੀ। ਇਹ ਕੰਮ ਕਰਦਾ ਗਿਆ, ਕਰਦਾ ਗਿਆ, ਫਸਲ ਵੱਧਦੀ ਗਈ, ਆਮਦਨ ਵੱਧਦੀ ਗਈ। ਹੌਲੀ ਹੌਲੀ ਕਹਿੰਦੇ ਉਹੀ ਜਿਹੜਾ ਰਿਟਾਇਰ ਫੌਜੀ ਸੀ, ਕਹਿੰਦੇ ਜਿੰਨੀ ਜ਼ਮੀਨ ਸੀ ਸਾਰੀ ਇਹਨੂੰ ਠੇਕੇ 'ਚ ਦੇਣ ਲੱਗ ਪਿਆ ਉਸ ਮੁਸਲਮਾਨ ਨੂੰ, ਅਬਦੁਲ ਨੂੰ। ਹੁਣ ਹੌਲੀ ਹੌਲੀ ਕਹਿੰਦੇ ਉਹੀ ਜਿਹਦੇ ਕੋਲੇ ਕੱਖ ਵੀ ਨਹੀਂ ਸੀ, ਹੌਲੀ ਹੌਲੀ ਠੇਕੇ ਤੇ ਜ਼ਮੀਨ ਲੱਗ ਪਿਆ, ਵਾਹੁਣ ਲੱਗ ਪਿਆ ਪੈਲੀ। ਮਿਹਨਤ ਕਰਦਾ ਗਿਆ, ਕਰਦਾ ਗਿਆ, ਇੱਕ ਦਿਨ ਰਾਜਾ ਬਣ ਗਿਆ, ਇੰਨਾ ਪੈਸਾ ਆ ਗਿਆ। ਪਰ ਪਿਆਰਿਓ, ਮਾਇਆ ਬੜੀ ਆ ਗਈ, ਸਭ ਕੁਝ ਬਣ ਗਿਆ, ਪਰ ਇੱਕ ਉਹਨੇ ਚੀਜ਼ ਨਹੀਂ ਛੱਡੀ। ਕੀ? ਉਹਨੇ ਗੁਰੂ ਨਾਨਕ ਪਾਤਸ਼ਾਹ ਦਰ ਨਹੀਂ ਛੱਡਿਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਅਸੀਂ ਬੜੇ ਪੈਰ ਛੇਤੀ ਛੱਡ ਜਾਂਦੇ ਹਾਂ। ਸਾਡਾ ਬੱਚਾ ਕਹਿੰਦਾ ਕਿਤੇ ਕੈਨੇਡਾ ਚਲਿਆ ਜਾਏ, ਆਸਟ੍ਰੇਲੀਆ ਚਲਿਆ ਜਾਏ। ਜੇ ਸਾਨੂੰ ਕਹਦੇ ਕੋਈ ਬਾਬਾ ਕਹਿਣਾ ਵੀ 21 ਦਿਨ ਜਾਈਂ, 22ਵੇਂ ਦਿਨ ਅਸੀਂ ਗੁਰੂ ਘਰ ਨਹੀਂ ਆਉਂਦੇ, ਬਸ ਓਨੇ ਦਿਨ ਹੀ ਆਵਾਂਗੇ, ਵੀ ਹੁਣ ਤਾਂ ਸਭ ਕੁਝ ਮਿਲ ਗਿਆ, ਬੱਚਾ ਸੈੱਟ ਹੋ ਗਿਆ, ਕੈਨੇਡਾ ਚਲਿਆ ਗਿਆ, ਹੁਣ ਕੀ ਚਾਹੀਦਾ ਗੁਰੂ ਕੋਲੋਂ? ਅਸੀਂ ਛੇਤੀ ਪੈਰ ਛੱਡ ਜਾਂਦੇ ਹਾਂ। ਆਹ ਪੁੱਤਰ ਦੀ ਦਾਤ ਮਿਲ ਗਈ, ਧੀ ਮਿਲ ਗਈ, ਜ਼ਮੀਨ ਪੈਸਾ ਮਿਲ ਗਿਆ, ਉਹ ਕੀ ਲੋੜ ਆ ਹੁਣ ਗੁਰੂ ਘਰ ਜਾਣ ਦੀ, ਬਸ ਰਹਿਣ ਦੇ। ਜੇ ਸਵਾ ਮਹੀਨਾ ਕਿਹਾ, ਓਨੇ ਦਿਨ ਹੀ ਆਵੇਗਾ, 26ਵੇਂ ਦਿਨ ਇੱਥੋਂ ਖਤਮ, ਫੇਰ ਨਹੀਂ ਆਉਂਦਾ, ਫਿਰ ਤਾਂ ਦੂਰ ਦੀ ਲੰਘਦਾ ਗਾ। ਸਾਡੀ ਇਹ ਹਾਲਾਤ ਨੇ। ਪਰ ਉਸ ਮੁਸਲਮਾਨ ਨੇ, ਹੈ ਮੁਸਲਮਾਨ, ਉਹ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹਦਾ ਗਿਆ, ਪੜ੍ਹਦਾ ਗਿਆ ਪਿਆਰਿਓ, ਬਾਣੀ ਨਹੀਂ ਛੱਡੀ, ਪੈਸਾ ਬੜਾ ਆ ਗਿਆ, ਜ਼ਮੀਨ ਸਭ ਕੁਝ ਮਿਲ ਗਿਆ, ਪਰ ਉਹ ਕਲਾਮ ਨਹੀਂ ਛੱਡੀ ਗੁਰੂ ਨਾਨਕ ਪਾਤਸ਼ਾਹ ਦੀ, ਪੜ੍ਹਦਾ ਗਿਆ। ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਸਭ ਕੁਛ ਰੱਬ ਨੇ ਪ੍ਰਮਾਤਮਾ ਦੇ ਘਰ ਵਿੱਚੋਂ ਦਾਤਾਂ ਮਿਲ ਗਈਆਂ, ਜ਼ਿੰਦਗੀ ਸੋਹਣੀ ਲੰਘਣ ਲੱਗ ਗਈ। ਬੰਦਾ ਉਹੀ ਸੀ। ਇੱਕ ਦਿਨ ਉਹ ਵੀ ਦਿਨ ਸੀ ਪਿਆਰੋ, ਜਦੋਂ ਗਰੀਬੀ ਸਤਾਉਂਦੀ।